ਇਸ ਨੌਜਵਾਨ ਨਾਲ ਮਿਲਵਾਉਂਦੇ ਹਾਂ ਜਿਸ ਨੇ ਘਰ ਦਾ ਖਾਣਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਵਧੀਆ ਕਹਿ ਲਓ ਇੱਕ ਸਟਾਰਟਅਪ, ਜੋ ਕਿ ਉਸਨੂੰ ਲੱਗਿਆ ਕਿ ਮੈਂ ਅਮਰੀਕਾ ਜਾ ਕੇ ਇੰਨਾ ਨਹੀਂ ਵਧੀਆ ਕਰ ਪਾਉਂਗਾ ਤੇ ਇੱਥੇ ਰਹਿ ਕੇ ਉਹਨਾਂ ਨੇ ਸ਼ੁਰੂਆਤ ਕੀਤੀ।
ਮੈਂ ਇੱਕ ਦਿਨ ਬਹਿ ਕੇ ਸੋਚਿਆ, ਜਿਵੇਂ ਮੈਂ ਆਪਣੇ ਘਰ ਦਾ ਇਕਲੌਤਾ ਮੁੰਡਾ ਵਾਂ ਅਤੇ ਮੈਂ ਉਹਨਾਂ ਨੂੰ ਵੀ ਦੇਖਣਾ ਵਾ ਪਿੱਛੋਂ, ਜੇ ਮੈਂ ਬਾਹਰ ਚਲਾ ਜਾਂਦਾ ਉਹਨਾਂ ਨੂੰ ਕੌਣ ਦੇਖੇਗਾ? ਆਪਾਂ ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਪੰਜਾਬ ਦੇ ਵਿੱਚ ਖੁਦ ਆਪਣਾ ਬਿਜ਼ਨਸ ਕਰੀਏ, ਬਿਜ਼ਨਸ ਕਰੀਏ, ਜੋਬ ਕਰੀਏ, ਸਭ ਕੁਛ ਹੈ ਪੰਜਾਬ ਦੇ ਵਿੱਚ।
ਲੋਕ ਆ ਰਹੇ ਹੈ, ਖਾ ਪੀ ਰਹੇ ਹੈ ਤੁਹਾਡੇ ਕੋਲ, ਲੋਕ ਪਸੰਦ ਵੀ ਕਰਦੇ ਆ ਘਰ ਦਾ ਖਾਣਾ, ਪਰ ਕਦੀ ਅ, ਇਹ ਨਹੀਂ ਹੋਇਆ ਯਾਰਾਂ ਦੋਸਤਾਂ ਵੱਲੋਂ ਜਾਂ ਫੈਮਿਲੀ ਵੱਲੋਂ ਕਿ ਤੂੰ ਕੋਈ ਵਧੀਆ ਨੌਕਰੀ ਲੱਗ? ਤੁਸੀਂ ਪਹਿਲੇ ਦੱਸਿਆ ਤੁਸੀਂ ਇੱਕ ਰੈਸਟੋਰੈਂਟ 'ਚ ਕੰਮ ਕਰਦੇ ਸੀ।
ਨਹੀਂ, ਇੱਦਾਂ ਵਾ, ਦੇਖੋ ਜੀ, ਕਿਸੇ ਕੰਮ 'ਚ ਸ਼ਰਮ ਨਹੀਂ ਹੈ। ਜੇ ਤੁਸੀਂ ਸ਼ਰਮ ਕਰੋਗੇ ਫਿਰ ਤਾਂ ਤੁਸੀਂ ਭਾਵੇਂ ਜੋਬ ਵੀ ਨਹੀਂ ਕਰ ਸਕਦੇ। ਜੋਬ ਵੀ ਤੁਸੀਂ ਕਹੋਗੇ ਵੀ ਮੈਂ ਤਾਂ ਛੋਟੀ ਜੋਬ ਕਰ ਰਿਹਾ ਜਾਂ ਮੈਂ ਵੱਡੀ ਜੋਬ ਕਰ ਰਿਹਾ। ਨਾਲੇ ਮੈਨੂੰ ਤਾਂ ਮਾਣ ਹੈ, ਮੈਂ ਆਪਣਾ ਕੰਮ ਖੁਦ ਦਾ ਕੰਮ ਕਰ ਰਿਹਾ।
ਸੰਤੁਸ਼ਟੀ ਹੋਣੀ ਚਾਹੀਦੀ ਮਨ ਦੀ, ਕੰਮ ਕੋਈ ਛੋਟਾ ਵੱਡਾ ਨਹੀਂ ਹੈ।
ਛੋਟਾ ਵੱਡਾ ਨਹੀਂ ਜੀ।
ਤੁਸੀਂ ਖੁਦ ਬਣਾਉਂਦੇ ਹੋ ਸਾਰਾ?
ਹਾਂਜੀ ਹਾਂਜੀ, ਮੈਂ ਖੁਦ ਬਣਾਉਂਦੇ, ਮੰਮਾ ਹੈਲਪ ਕਰਾਉਂਦੇ ਆ। ਫਾਈਨਲ ਟੱਚ ਤਾਂ ਚਲੋ ਮੰਮਾ ਦਾ ਹੀ ਹੁੰਦਾ ਵਾ, ਉਹ ਤਾਂ ਜਿੰਨਾ ਮਰਜ਼ੀ ਵੱਡਾ ਸ਼ੈਫ ਹੋਵੇ, ਮਾਂ ਤੋਂ ਉੱਤੇ ਵੱਡਾ ਤਾਂ ਕੋਈ ਸ਼ੈਫ ਹੀ ਹੈ ਨਹੀਂਗਾ।
ਕਿੰਨੇ ਵਜੇ ਉੱਠਦੇ ਹੋ ਸਵੇਰੇ?
ਮੈਂ ਸਾਢੇ ਕੁ ਚਾਰ ਵਜੇ ਉੱਠਦਾ ਜੀ, ਸਾਢੇ ਚਾਰ ਪੰਜ ਵਜੇ। ਫਿਰ ਸਾਰਾ ਆਪਣੇ ਤਿਆਰੀ ਕਰਕੇ ਆਲਮੋਸਟ ਦਸ ਤਾਂ ਵੱਜ ਹੀ ਜਾਂਦੇ ਆ।